ਗੁਰਚਰਨਜੀਤ ਸਿੰਘ ਕਾਲਾ, 20 ਨੰਬਰ ਵਾਰਡ ਤੋਂ ਕੌਂਸਲਰ। ਮੈਂ BJP ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ, ਜਿਸਕੇ ਵਿੱਚ ਵੀ ਕੋਈ ਕਿਸੇ ਦਾ ਮੇਰੇ ਉੱਪਰ ਪ੍ਰੈਸ਼ਰ ਨਹੀਂ ਹੈ, ਕੁਛ ਲੈਣ ਨਹੀਂ ਦੇਣ ਨਹੀਂ। ਮੇਰੇ ਪਰਿਵਾਰ ਨੂੰ ਗੁੰਮਰਾਹ ਕਰਕੇ ਇਹ ਝੂਠੀ ਅਫਵਾਹ ਉਡਾਈ ਗਈ। ਗੁਰਚਰਨਜੀਤ ਸਿੰਘ ਕਾਲਾ, 20 ਨੰਬਰ ਵਾਰਡ ਤੋਂ ਕੌਂਸਲਰ। ਮੈਂ BJP ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ, ਜਿਸਕੇ ਵਿੱਚ ਵੀ ਕੋਈ ਕਿਸੇ ਦਾ ਮੇਰੇ ਉੱਪਰ ਪ੍ਰੈਸ਼ਰ ਨਹੀਂ ਹੈ, ਕੁਛ ਲੈਣ ਨਹੀਂ ਦੇਣ ਨਹੀਂ। ਮੇਰੇ ਪਰਿਵਾਰ ਨੂੰ ਗੁੰਮਰਾਹ ਕਰਕੇ ਇਹ ਝੂਠੀ ਅਫਵਾਹ ਉਡਾਈ ਗਈ। ਗੁਰਚਰਨਜੀਤ ਸਿੰਘ ਕਾਲਾ, 20 ਨੰਬਰ ਵਾਰਡ ਤੋਂ ਕੌਂਸਲਰ। ਮੈਂ BJP ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ, ਜਿਸਕੇ ਵਿੱਚ ਵੀ ਕੋਈ ਕਿਸੇ ਦਾ ਮੇਰੇ ਉੱਪਰ ਪ੍ਰੈਸ਼ਰ ਨਹੀਂ ਹੈ, ਕੁਛ ਲੈਣ ਨਹੀਂ ਦੇਣ ਨਹੀਂ। ਮੇਰੇ ਪਰਿਵਾਰ ਨੂੰ ਗੁੰਮਰਾਹ ਕਰਕੇ ਇਹ ਝੂਠੀ ਅਫਵਾਹ ਉਡਾਈ ਗਈ। ਗੁਰਚਰਨਜੀਤ ਸਿੰਘ ਕਾਲਾ, 20 ਨੰਬਰ ਵਾਰਡ ਤੋਂ ਕੌਂਸਲਰ। ਮੈਂ BJP ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ, ਜਿਸਕੇ ਵਿੱਚ ਵੀ ਕੋਈ ਕਿਸੇ ਦਾ ਮੇਰੇ ਉੱਪਰ ਪ੍ਰੈਸ਼ਰ ਨਹੀਂ ਹੈ, ਕੁਛ ਲੈਣ ਨਹੀਂ ਦੇਣ ਨਹੀਂ। ਮੇਰੇ ਪਰਿਵਾਰ ਨੂੰ ਗੁੰਮਰਾਹ ਕਰਕੇ ਇਹ ਝੂਠੀ ਅਫਵਾਹ ਉਡਾਈ ਗਈ। ਗੁਰਚਰਨਜੀਤ ਸਿੰਘ ਕਾਲਾ, 20 ਨੰਬਰ ਵਾਰਡ ਤੋਂ ਕੌਂਸਲਰ। ਮੈਂ BJP ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ, ਜਿਸਕੇ ਵਿੱਚ ਵੀ ਕੋਈ ਕਿਸੇ ਦਾ ਮੇਰੇ ਉੱਪਰ ਪ੍ਰੈਸ਼ਰ ਨਹੀਂ ਹੈ, ਕੁਛ ਲੈਣ ਨਹੀਂ ਦੇਣ ਨਹੀਂ। ਮੇਰੇ ਪਰਿਵਾਰ ਨੂੰ ਗੁੰਮਰਾਹ ਕਰਕੇ ਇਹ ਝੂਠੀ ਅਫਵਾਹ ਉਡਾਈ ਗਈ। ਗੁਰਚਰਨਜੀਤ ਸਿੰਘ ਕਾਲਾ, 20 ਨੰਬਰ ਵਾਰਡ ਤੋਂ ਕੌਂਸਲਰ। ਮੈਂ BJP ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ, ਜਿਸਕੇ ਵਿੱਚ ਵੀ ਕੋਈ ਕਿਸੇ ਦਾ ਮੇਰੇ ਉੱਪਰ ਪ੍ਰੈਸ਼ਰ ਨਹੀਂ ਹੈ, ਕੁਛ ਲੈਣ ਨਹੀਂ ਦੇਣ ਨਹੀਂ। ਮੇਰੇ ਪਰਿਵਾਰ ਨੂੰ ਗੁੰਮਰਾਹ ਕਰਕੇ ਇਹ ਝੂਠੀ ਅਫਵਾਹ ਉਡਾਈ ਗਈ। ਗੁਰਚਰਨਜੀਤ ਸਿੰਘ ਕਾਲਾ, 20 ਨੰਬਰ ਵਾਰਡ ਤੋਂ ਕੌਂਸਲਰ। ਮੈਂ BJP ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰੀ ਹੈ, ਜਿਸਕੇ ਵਿੱਚ ਵੀ ਕੋਈ ਕਿਸੇ ਦਾ ਮੇਰੇ ਉੱਪਰ ਪ੍ਰੈਸ਼ਰ ਨਹੀਂ ਹੈ, ਕੁਛ ਲੈਣ ਨਹੀਂ ਦੇਣ ਨਹੀਂ। ਮੇਰੇ ਪਰਿਵਾਰ ਨੂੰ ਗੁੰਮਰਾਹ ਕਰਕੇ ਇਹ ਝੂਠੀ ਅਫਵਾਹ ਉਡਾਈ ਗਈ।